ਜੀਟੀ ਰੋਡ ਫਗਵਾੜਾ ਵਿਖੇ ਸਥਿਤ ਸ਼੍ਰੀ ਹਨੂੰਮਾਨ ਗੜੀ ਮੰਦਰ ਵਿਖੇ ਇੱਕ ਨਵਾਂ ਹੀ ਵਿਵਾਦ ਖੜ ਗਿਆ ਹੈ, ਕਿਉਂਕਿ ਇਸ ਮੰਦਰ ਵਿੱਚ ਹੁਣ ਦੋ ਕਮੇਟੀਆਂ ਆਪੋ ਆਪਣੀ ਪ੍ਰਧਾਨਗੀ ਦਾ ਦਾਅਵਾ ਪੇਸ਼ ਕਰ ਰਹੀਆਂ ਹਨ। ਇੱਥੇ ਦੱਸ ਦਈਏ ਕਿ ਕੌਮੀ ਸੇਵਕ ਰਾਮਲੀਲਾ ਮੰਦਰ ਕਮੇਟੀ ਦੇ ਚੇਅਰਮੈਨ ਬਲਦੇਵ ਰਾਜ ਸ਼ਰਮਾ ਹਨ, ਜਿਨ੍ਹਾਂ ਨੇ ਕਮੇਟੀ ਦੇ ਪ੍ਰਧਾਨ ਹੁਣ ਇੰਦਰਜੀਤ ਕਰਵਲ ਨੂੰ ਬਣਾਇਆ ਹੈ, ਜਦਕਿ ਲਕਸ਼ਮਣ ਦਾਸ ਨੂੰ ਵਾਈਸ ਪ੍ਰਧਾਨ ਚੁਣਿਆ ਹੈ। ਚੁਣੇ ਗਏ ਮੈਂਬਰਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਉਹ ਮੰਦਰ ਲਈ ਅਹਿਮ ਉਪਰਾਲੇ ਕਰਨਗੇ।
ਅੱਜ ਅੱਜ ਕੌਮੀ ਸੇਵਕ ਰਾਮਲੀਲਾ ਕਮੇਟੀ ਇੱਕ ਅਹਿਮ ਮੀਟਿੰਗ ਹੋਈ, ਜਿਹਦੇ ਤੇ ਬਲਦੇਵ ਜੀ ਨੇ ਪਿਛਲੀ ਜਿਹੜੀ ਅਹ, ਕਮੇਟੀ ਸੀਗੀ ਉਹਨੂੰ ਭੰਗ ਕਰ ਦਿੱਤਾ ਹੋਇਆ ਔਰ ਨਵਾਂ ਜਿਹੜਾ ਪ੍ਰਧਾਨ ਆ ਸ਼੍ਰੀ ਕਰਵਲ ਜੀ ਨੂੰ ਅਸੀਂ ਪ੍ਰਧਾਨ ਚੁਣ ਲਿਆ ਹੈ।
ਕੌਮੀ ਸੇਵਕ ਰਾਮਲੀਲਾ
ਲਕਸ਼ਮਣ ਸੁਮਨ ਇਹਨੂੰ ਬਣਾਇਆ ਗਿਆ ਹੈ। ਬਾਕੀ ਟੀਮ ਇਹਨਾਂ ਦੀ ਮਰਜ਼ੀ ਨਾਲ ਇੱਥੇ ਬਣ ਜਾਊਗੀ। ਉਸ ਤੋਂ ਬਾਅਦ ਰਾਮਲੀਲਾ ਦਾ ਕੰਮ ਅਸੀਂ ਆਪ- ਖੁਦ ਆਪ ਕਰਾਂਗੇ। ਇਹਦੇ ਵਿੱਚ ਕੋਈ ਰਾਏ ਨਹੀਂ, ਦੂਜੀ ਰਾਏ ਨਹੀਂ ਹੈ ਕੋਈ ਵੀ।
ਸਾਡੇ ਚੇਅਰਮੈਨ ਬਲਦੇਵ ਸ਼ਰਮਾ ਜੀ ਦਾ ਬੜਾ ਬੜਾ ਧੰਨਵਾਦ, ਜਿਨ੍ਹਾਂ ਨੇ ਇੰਨੀ ਜ਼ਿੰਮੇਵਾਰੀ ਵੱਡੀ ਸੌਂਪੀ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਤੁਸੀਂ ਦੱਸੋ ਜੀ।
ਅੱਜ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੀ ਮੀਟਿੰਗ ਵਿੱਚ ਸ਼੍ਰੀ ਸਾਡੇ ਸੰਸਥਾ ਦੇ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਹੋਈ ਹੈ, ਜਿਸ ਵਿੱਚ ਸਾਡੇ ਚੇਅਰਮੈਨ ਸਾਹਿਬ ਨੇ ਪੁਰਾਣੀ ਕਮੇਟੀ ਭੰਗ ਕਰਕੇ ਨਵੀਂ ਕਮੇਟੀ ਦਾ ਗਠਨ ਕਰਨ ਕੀਤਾ ਹੈ, ਜਿਸ ਵਿੱਚ ਸਾਡੀ ਸੰਸਥਾ ਦੇ ਜਿਹੜੇ ਪ੍ਰਧਾਨ ਆ, ਇੰਦਰਜੀਤ ਕਰਵਲ ਜੀ ਨੂੰ ਬਣਾਇਆ ਗਿਆ ਹੈ ਔਰ ਸੀਨੀਅਰ ਵਾਈਸ ਪ੍ਰਧਾਨ ਦੀ ਜਿਹੜੀ ਸੇਵਾ ਦਾ ਮੌਕਾ ਹੈ ਦਾਸ ਨੂੰ, ਲక్ష్ਮਣ ਦਾਸ ਸੁਮਨ ਨੂੰ ਇਹ ਦਿੱਤਾ ਗਿਆ ਹੈ। ਔਰ ਮੈਂ ਚੇਅਰਮੈਨ ਸਾਹਿਬ ਔਰ ਸਰਪ੍ਰਸਤ ਸਾਰਿਆਂ ਔਰ ਆਪਣੇ ਸੰਸਥਾ ਦੇ ਸਾਰੇ ਮੈਂਬਰਾਂ ਨੂੰ ਯਕੀਨ ਦਿਵਾਉਂਦਾ ਹਾਂ ਵੀ ਜਿਸ ਤਰ੍ਹਾਂ ਅਸੀਂ ਬਚਪਨ ਤੋਂ ਹੀ ਪਿਛਲੇ ਸੱਠ ਸਾਲਾਂ ਤੋਂ ਇਸ ਸੰਸਥਾ ਦੇ ਨਾਲ ਸੇਵਾ ਕਰਦੇ ਆ ਰਹੇ ਹਾਂ ਔਰ ਇਸ ਤੋਂ ਅੱਗੇ ਤੋਂ ਵੀ ਵੱਧ ਤੋਂ ਵੱਧ ਤਨ ਮਨ ਦੇ ਨਾਲ ਇਸ ਪ੍ਰਭੂ ਰਾਮ ਜੀ ਦੀ ਲੀਲਾ ਦਾ ਜਿਹੜਾ ਹੈ ਉਹ ਸੇਵਾ ਕਰਾਂਗੇ। ਔਰ ਮੈਂ ਸਾਰੇ ਹੀ ਸੰਸਥਾਵਾਂ ਦੇ ਸਾਰੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਉਧਰ ਦੂਸਰੇ ਪਾਸੇ ਕੌਮੀ ਸੇਵਕ ਰਾਮਲੀਲਾ ਕਮੇਟੀ ਦੇ ਦਾਅਵੇਦਾਰ ਕਹਿਣ ਵਾਲੇ ਪ੍ਰਧਾਨ ਅਰੁਣ ਖੋਸਲਾ ਨੇ ਸਾਥੀਆਂ ਨਾਲ ਮਿਲ ਕੇ ਐਸਪੀ ਫਗਵਾੜਾ ਨੂੰ ਮੰਗ ਪੱਤਰ ਦਿੱਤਾ ਅਤੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹ ਮੰਦਰ ਅੰਦਰ ਪ੍ਰੋਗਰਾਮ ਕਰਵਾ ਰਹੇ ਹਨ ਅਤੇ ਸਾਰੀ ਦੇਖਰੇਖ ਕਰ ਰਹੇ ਹਨ। ਉਹਨਾਂ ਕਿਹਾ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਐਸਪੀ ਫਗਵਾੜਾ ਨੂੰ ਇਸ ਗੱਲ ਦਾ ਮੈਮੋਰੰਡਮ ਦਿੱਤਾ ਗਿਆ ਕਿ ਉਹਨਾਂ ਨੇ, ਦੂਸਰੀ ਪਾਰਟੀ ਨੇ ਆਪਣੇ ਜਿਹੜੀ ਹੈ ਕਮੇਟੀ ਸੈਕੰਡ ਬਣਾਈ ਹੈ, ਜੋ ਕਿ ਗਲਤ ਹੈ। ਇਹ ਕਮੇਟੀ ਜਿਹੜੀ ਆਲਰੇਡੀ ਚੱਲ ਰਹੀ ਹੈ, ਅਰੁਣ ਖੋਸਲਾ ਜੀ ਦੀ ਪ੍ਰਧਾਨਗੀ ਹੇਠ, ਉਹਦੇ ਸਾਰੇ ਪਾਤਰ ਜਿਹੜੇ ਆ, cashier, general secretary, director, patron, ਉਹ ਸਾਰੇ ਅੱਜ ਇੱਥੇ ਆਏ ਆ ਔਰ ਐਸਪੀ ਸਾਹਿਬ ਨੂੰ ਇਸ ਬਾਰੇ ਸਾਰਾ ਜਾਣੂ ਕਰਾਇਆ ਔਰ ਐਸਪੀ ਸਾਹਿਬ ਜੀ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਸਾਰਾ ਇਹ ਕੰਮ ਜਿਹੜਾ ਹੈ ਮੈਂ ਸਹੀ ਤਰੀਕੇ ਨਾਲ ਜਿਹੜਾ ਹੈ ਪੂਰਾ ਕਰਕੇ ਉਹਨਾਂ ਦੇ ਨਾਲ ਤੁਹਾਨੂੰ ਮੈਂ ਦੱਸਾਂਗਾ ਦੱਸਾਂਗੀ।
ਅਸੀਂ ਅੱਸੀ ਸਾਲ ਤੋਂ ਰਾਮਲੀਲਾ ਕਰਦੇ ਹਾਂ, ਬਹੁਤ ਹੀ ਵਧੀਆ ਕਰਦੇ ਹਾਂ। ਸਾਰਿਆਂ ਦੀ ਸਹਿਮਤੀ ਦੇ ਨਾਲ ਖੋਸਲਾ ਸਾਹਿਬ, ਜੋ ਅਰੁਣ ਕੁਮਾਰ ਖੋਸਲਾ ਜੀ ਆ, ਸਾਰਿਆਂ ਦੀ ਸਹਿਮਤੀ ਨਾਲ, ਪਿਆਰ ਨਾਲ ਇਹਨਾਂ ਨੂੰ ਦਸ ਸਾਲ ਦੇ ਲਈ ਪ੍ਰਧਾਨ ਬਣਾਇਆ ਸੀ। ਹੁਣ ਜਿਹੜੀ ਦੂਸਰੀ ਪਾਰਟੀ ਆ, ਉਹਨਾਂ ਨੂੰ ਤਕਲੀਫ ਇਸ ਲਈ ਹੋਈ ਆ ਕਿਉਂਕਿ ਬਾਰਾਂ ਤੇਰਾਂ ਸਾਲ ਉਹਨਾਂ ਨੇ ਮੰਦਿਰ ਦੇ ਵਿੱਚ ਖਾਧਾ। ਹੁਣ ਉਹ ਕਹਿੰਦੇ ਵੀ ਰਾਮਲੀਲਾ 'ਚ ਜਿਹੜਾ ਰਹਿੰਦਾ ਆ ਉਹ ਵੀ ਅਸੀਂ ਖਾਈਏ, ਤਾਂ ਕਰਕੇ ਉਹ ਸਾਡੇ ਨਾਲ ਅੜੇ ਪੰਗੇ ਲੈ ਰਹੇ ਆ। ਜੋ ਵੀ ਆ ਬੈਠ ਕੇ ਗੱਲ ਕਰ ਲਓ, ਅਗਰ ਨਹੀਂ ਕਰਨੀ ਚਾਹੁੰਦੇ ਤੇ ਅਸੀਂ ਕਾਨੂੰਨ ਦੀ ਲੜਾਈ ਵੀ ਲੜਨੀ ਜਾਣਦੇ ਆ ਤੇ ਅਸੀਂ ਦੂਸਰੀ ਤਰ੍ਹਾਂ ਵੀ ਲੜਨਾ ਜਾਣਦੇ ਆ। ਰਾਮਲੀਲਾ ਜਿਹੜੀ ਆ ਉਹ ਅਰੁਣ ਕੁਮਾਰ ਖੋਸਲਾ ਜੀ ਦੀ ਪ੍ਰਧਾਨਗੀ ਦੇ ਹੇਠ ਹੀ ਹੋਊਗੀ।